ਇਸ ਹਰ ਦੇ ਜੀਡੀਸੀ ਤੋਂ ਸਾਡੇ ਸ਼੍ਰੀ ਕਨਵੀਸੀ ਨਿਰੰਧੀ ਹਜਤਾਂ ਨੇ ਕਿ ਮਾੜੇ ਅਕਸਰ ਦੇ ਕਾਬੂ ਪਰ ਰੱਖਣਾ ਉਹ ਜਿਹੜੂ ਮਾੜਾ ਬਸ ਮਾਰਾ ਕਰਿੰ ਕਰਦਾ ਉਹ ਇਸ ਤਰ੍ਹਾਂ ਸਖਤ ਕਰ ਵੀ ਕੀਤੀ ਜਾਵੇ ਕੋਈ ਹੈ ਕਿ ਆਪਣੇ ਸਛੇਦਰੀਕ ਨੂੰ ਕਿਸ਼ਨ ਥਾਪਾ ਨਾਮ ਦਾ ਇੱਕ ਲੜਕਾ ਹੈਗਾ 20 ਸਾਲ ਦਾ ਉਹ ਆਪਣੇ ਆਪਣੇ ਦੋਸਤਾਂ ਦੇ ਨਾਲ ক্রিকেট ਖੇਡ ਰਿਹਾ ਸੀਗਾ ਇਨੋਂ ਨੰਬਰ ਉਡੀਕ ਨੰਬਰ ਆਈ ਸੀਗੀ ਇਹ ਚਾਰ ਜਣੇ ਹੈਗੇ ਇਹਨੇ ਜਿਹੜਾ ਰਾਜੂ ਰਾਣਾ ਲਲਤ ਲਲਤ ਸ਼ਰਮਾ ਮੁਹੰਮਦ ਜਾਵਦ ਖਾਨ ਐਂਡ ਚੌਥਾ ਜੀ ਸ਼ਿਮੂ ਰਾਜੂ ਇਹਨਾਂ ਇਹਨਾਂ ਅੱਧਾ ਜਣੇ ਹੋਰ ਵੀ ਇਹਦੇ ਨਾਮ ਨੂੰ ਜਿਹੜੇ ਦੋਸਤਾਂ ਹੁੰਦੇ ਇਹ ਹੀ ਉਹਨਾਂ ਦਾ ਅੱਗੇ ਅੱਗੇ ਸਾਹਮਣੇ ਆਉਣਗੇ ਪਛਾਣ ਹੋ ਜਾਣਗੇ ਇਹਨਾਂ ਦਾ ਜ਼ਰੂਰ ਤਰੀਕੇ ਦੇ ਛੀੜ ਦੇ ਛੀੜ ਦੇ ਇਹਨਾਂ ਦਾ ਪੁਸਤਕਰਨ ਹੋਊਗਾ ਇਹਨਾਂ ਨੇ ਅੱਜ ਇਹ ਹਜ਼ਾਰ ਬੰਦ ਦਿਖਾ ਰਹੇ ਆ ਜਿਵੇਂ ਸਾਈਕਲ ਦੀ ਗਰਾਰੀ ਜਿਹੜੀ ਜੂਨਲ ਸੈਕਿਉਰਿਟੀ ਤੋਂ ਮਦਦ ਹੁੰਦਾ ਹੈ ਅੱਧੀ ਵੱਟੀ ਹੋਈ ਆ ਇਹਦੇ ਨਾਲ ਤੇ ਦੂਜਾ ਜਿਹੜੀ ਅੱਧੀ ਗਰਾਰੀ ਆ ਉਹਦੇ ਨਾਲ ਇਹ 1000 ਵੱਡਿਆ ਹੋਇਆ ਇਹਨਾਂ ਨਾਲ ਇਹ 1000 ਲੈਣਾ ਨਹੀਂ ਸਿੱਖੂਮ ਦੇ ਤੇ ਵਾਰ ਕੀਤਾ ਤੇ ਉਹਦੇ ਮੌਕੇ ਤੇ ਕਾਫੀ ਕੰਬੀ ਰੂ ਜਗੀਆਂ ਹੋ ਗਿਆ ਇਹਨੂੰ ਬਾਅਦ ਚ ਹਸਪੀਟਲ ਲੈ ਕੇ ਗਏ ਤੇ ਉੱਥੇ ਜਾ ਕੇ ਡਾਕਟਰਾਂ ਨੇ ਜਿੰਨਾ ਕ ਇਲਾਜ ਕਰ ਸਕਦੇ ਕੀਤਾ ਵੱਡੀ ਜੀ ਡੈਥ ਹੋ ਗਈ ਸਾਡੀ ਐਸਟੂ 6 ਨੰਬਰ ਤੇ ਜਿਹੜਾ ਸਾਡੇ ਛੇ ਗੁਰੂ ਚਾਰਜ ਨੇ ਇਹਨਾਂ ਨੇ ਮਿੰਟ ਕਿਤੇ ਔਰ ਥੋੜੇ ਜਿਹੇ ਔਰ ਸੇਮ ਡੇ ਕੱਲ ਕੱਲ ਦੇ ਵਿੱਚ ਜਿਹਨਾਂ ਨੇ ਕੱਲ ਹੀ ਐਫ ਆਈ ਆਰ ਹੋਈ ਔਰ ਕੱਲ ਕੱਲ ਦੇ ਵਿੱਚ ਜਿਹਨਾਂ ਨੇ ਰਾਜੂ ਰਾਣਾ ਤੇ ਲਲਿਤ ਸ਼ਰਮਾ ਦੋਨਾਂ ਨੂੰ ਕਾਮਯਾਬ ਗ੍ਰਿਫਤਾਰ ਕਰਕੇ ਕਾਮਯਾਬੀ ਹਾਸਲ ਕਰ ਲਈ ਆ ਦੋ ਜਣੇ ਬਾਈ ਨੇ ਅਰੈਸਟ ਹੋਣੇ ਬਾਕੀ ਰਹਿ ਗਏ ਨੇ ਜਿਨ੍ਹਾਂ ਦੇ ਇੱਕ ਦਾ ਨਾਮ ਹੈ ਸ਼ਿਵਮ ਰਾਜਪੂਰ ਦੂਜਾ ਹੈਗਾ ਮਨਮਨਜਪ ਅਧਿਕਾਰ ਇਹ ਸਾਰੇ ਜਿਹੜਾ ਐਪੀਸੋਡ ਆ ਇਹਦਾ ਮੇਨ ਜਿਹੜਾ ਕਿੰਗ ਪਿੰਜਾ ਪਲੈਨਰ ਲਾ ਲਈਏ ਮਹੰਮਦ ਜਾਬਰ ਖਾਨਾ ਉਹਨਾਂ ਨੇ ਹੀ ਸਾਰੀ ਸ਼ਫਾਤ ਰੱਖੀ ਸੀ ਇਹਦੇ ਵਿੱਚ ਜਿਹੜੀ ਵਜ੍ਹਾ ਰੰਜਿਸ਼ ਕਹਿ ਸਕਦੇ ਆ ਲਲਿਤ ਸ਼ਰਮਾ ਨੂੰ ਮਹੰਮਦ ਜਾਬਰ ਖਾਨ ਨੇ ਕਿਤੇ ਕੋਈ ਖੂਬ ਮਣੀ ਗੁੜੀ ਕਰਦੇ ਕੋਈ ਦੇਖ ਲਿਆ ਸੀਗਾ ਉਹ ਲਲਿਤ ਸ਼ਰਮਾ ਇਸ ਗੱਲ ਦੀ ਜਿਹੜਾ ਜਿਹੜਾ ਮੁੰਡਾ ਕਿਸ਼ਨ ਥਾਪਾਇਆ ਇਹਨੂੰ ਮਣੀ ਗੁੜੀ ਵਾਰਨ ਕਰਦੇ ਦੇਖ ਲਿਆ ਸੀਗਾ ਕਿ ਆਪਣੇ ਇਹਨੂੰ ਲਲਿਤ ਸ਼ਰਮਾ ਨੇ ਉਹ ਲਲਿਤ ਸ਼ਰਮਾ ਨੇ ਇਹ ਕਹਿ ਰਿਆ ਸੀ ਕਿ ਜੇ ਕੇ ਇਹਨੂੰ ਦੱਸੇਗਾ ਤਾਂ ਨੁਕਸਾਨ ਕਰੂਗਾ ਹਾਲੀਵੁੱਡਿੰਗ ਨੇ ਕਿਰਾਰ ਵਾਦੀ ਗਈ ਤੇ ਜਦੋਂ ਜਦੋਂ ਹੋਇਆ ਕਿ ਅਖੀਰ ਨੂੰ ਜਦੋਂ ਗੱਲ ਇਹ ਕਿ ਕਿਹੜੀ ਲੋਕਾਂ ਨੇ ਫਾਇਰ ਕੀਤੀ ਤਾਂ ਲੱਛਰ ਨੂੰ ਲੱਗਿਆ ਕਿ ਸ਼ਾਇਦ ਇਹ ਨਹੀਂ ਇਹ ਗੱਲ ਲੋਕਾਂ ਨੂੰ ਭੁਲਾਈ ਆ ਕੂਟ ਸੀ ਰੰਗੇਸ਼ ਚੱਲਦੇ ਆ ਜਾਂ ਖੀੜ ਦੇ ਦਰਾਨ ਇਹਨਾਂ ਨੇ ਇਸ ਮੁੰਡੇ ਦਾ ਮਰਡਰ ਕਰਤਾ ਕਤਲ ਦਾ ਇਹ ਕਦਮਾਂ ਦੰਦ ਰੁਕ ਗਿਆ ਵਾ ਦੋ ਜਣਿਆਂ ਦੀ ਅਰੈਸਟ ਹੈਗੀ ਆ ਜੀ ਬਾਕੀਆਂ ਦੀ ਰੈਸਟ ਵੀ ਲੀਡ ਕੀਤੀ ਜਾ ਰਹੀ ਆ ਬਹੁਤ ਵਧੀਆ ਸ਼ਲਾਘਾ ਜੋ ਕੰਮ ਕੀਤਾ ਜੀ ਇਸ ਸਿਚੂਏਸ਼ਨ ਨੂੰ ਕੰਟੀਜਾਰ ਨੇ ਜਿਹੜੇ ਇਹਨਾਂ ਮੁੰਡਿਆਂ ਨੇ ਇਸ ਇਸ ਤੋਂ ਇਲਾਵਾ ਦੋ ਹੋਰ ਦਾਹ ਨਾਲ ਉਹਦਾ ਸੱਟਾ ਮਾਰਿਆ ਸੀਗੇ ਉਹਦੇ ਜ਼ਿਆਦਾਤਰ ਮੁੰਡੇ ਦੇ 6 ਤੋਂ 8 ਦਾ ਸੱਟਾ ਹੈਗੀਆਂ ਨੇ ਉਹਦਾ ਜੇ ਉਸਮਾਨ ਹੋ ਗਿਆ ਅੱਜ ਅੱਜ ਸਰਕਾਰ ਹੋਣੀ ਆਸ ਹੈ ਕਿ ਆ ਉਹਦੇ ਘਰ ਦੇ ਆ ਗਏ ਨੇ ਆ ਦਾ ਵੀ ਬRAND ਹੋ ਗਏ ਨੇ ਜਿਨ੍ਹਾਂ ਨੇ ਉਹਨੂੰ ਵੱਢਿਆ ਬੜੇ ਬੁਰੀ ਤਰ੍ਹਾਂ ਨਾਲ ਜਰਮਨ ਤਰੀਕੇ ਨਾਲ ਕਤਲ ਕੀਤਾ ਗਿਆ ਵਾ ਜਿਹੜਾ ਸਾਡੇ ਐਸਟੀਯੂ ਸ਼ਹੀਦ ਨੂੰ ਪੁਲਿਸ ਕਰਕੇ ਮੁਕਤੀ ਤੇ ਵੱਧਿਆਂ ਨੂੰ ਟਾਈਮ ਨਾਲ ਵਿਸਤਾਰ ਕਰਨਿਆ So what's the truth